ਇੱਕੋ ਦੂਜਾ ਜਿਹਦੇ ਸਿਰ ਤੇ ਵਾਲ ਘੱਟ ਨੇ।
ਪੰਨੂ, ਪੰਨੂ ਜੀ, ਪੰਨੂ।
ਪੰਨੂ, ਪੰਨੂ, ਇੱਕ ਉਹ ਚਾਹੀਦਾ, ਇੱਕ ਸੁਖਬੀਰ ਤੁਹਾਡਾ ਓਐਸਡੀ ਚਾਹੀਦਾ ਕਿ ਕਿਉਂਕਿ ਹੈ ਹੀ ਸਾਰਾ ਕੰਮ ਸਿਆਸੀ ਹੈ। ਇੱਕ ਧੀ ਨਾਲ, ਬੇਟੀ ਨਾਲ ਖਲੋ ਗਿਆ ਤੇ ਸੀਐਮ ਸਾਹਿਬ ਨੂੰ ਜਿਹਨੂੰ ਖਲੋਣਾ ਇਹਨਾਂ ਨੂੰ ਚਾਹੀਦਾ। ਇਹਨਾਂ ਨੂੰ ਗੱਲ ਚੰਗੀ ਨਹੀਂ ਲੱਗੀ, ਇਹਨਾਂ ਨੇ ਇੱਕ ਦਿਨ ਛੱਡ ਕੇ 11 ਤਰੀਕ ਨੂੰ ਮੈਨੂੰ ਸੱਦੇ ਕਢਾ ਦਿੱਤੇ। ਹੋਮ ਮਿਨਿਸਟਰ ਸਾਹਿਬ ਭਗਵੰਤ ਮਾਨ ਜੀ ਆਪ ਚਲਾ ਰਹੇ ਆ, ਮਗਰ ਕਿਉਂਕਿ ਮੈਂ ਕਾਨੂੰਨ ਦਾ ਸਤਿਕਾਰ ਕਰਦਾ, ਲਾਅ ਅਬਾਈਡਿੰਗ ਸਿਟੀਜ਼ਨ ਆ, ਕੇਜਰੀਵਾਲ ਵਾਂਗੂ ਮੈਂ ਭੱਜਦਾ ਨਹੀਂ। ਆਪਦੇ ਹਿੱਕ ਤੇ ਗੁਰੂ ਤੋਂ ਡਰ ਕੇ, ਗੁਰੂ ਦਾ ਆਸ਼ੀਰਵਾਦ, ਗੁਰੂ ਦੀ ਚਰਨਾਂ ਦੇ ਸੀਸ ਝੁਕਾ ਕੇ ਆਪਦੀ ਜ਼ਿੰਮੇਵਾਰੀ ਨੂੰ ਸਮਝਦਾ, ਇਸ ਲਈ ਮੈਂ ਅੱਜ ਪੇਸ਼ ਹੋਣ ਵਾਸਤੇ ਆਇਆ।
ਸਰ, ਗ੍ਰਿਫਤਾਰੀ ਦਾ ਬੜਾ ਚੱਲ ਰਿਹਾ ਵੀ ਅੱਜ ਦਿੱਲੀ ਪੁਲਿਸ ਲਾਈ ਪਈ ਹੈ ਵੀ
ਫੇਰ ਕੀ ਹੁੰਦਾ, ਸ਼ੇਰਾਂ ਨੂੰ ਗ੍ਰਿਫਤਾਰ ਕਰਦੇ ਹੁੰਦੇ। ਪਿੰਜਰੇ 'ਚ ਸ਼ੇਰ ਹੀ ਬੰਦ ਹੁੰਦੇ ਆ। ਨਹੀਂ ਹੁੰਦਾ ਮੇਰਾ ਵੀ ਫਿਕਰ ਨਾ ਦੇ। ਇਸ ਲਈ ਜੋ ਐਮਰਜੈਂਸੀ ਲੱਗੀ ਆ, ਇਹਨਾਂ ਐਮਰਜੈਂਸੀ ਹਾਲਾਤਾਂ ਦੇ ਵਿੱਚ ਲੋਕਾਂ ਦੀ ਆਵਾਜ਼ ਬੁਲੰਦ ਕਰਨਾ ਇੱਕ ਗੁਰੂ ਦੇ ਸਿੱਖ ਦਾ, ਗੁਰੂ ਘਰ ਦੇ ਕੂਕਰ ਦਾ ਫਰਜ਼ ਹੈ। ਮੈਂ ਆਪਦੀ ਫਰਜ਼ ਦੀ ਅਦਾਇਗੀ ਕਰਦਾ ਰਹੂੰਗਾ। ਔਰ ਕਮਾਲ ਦੀ ਗੱਲ ਇਹ ਹੈ ਕਿ 2 ਸਾਲ ਹੋ ਗਏ ਜੀ ਪਰਚੇ ਨੂੰ। ਜਿਵੇਂ ਐਨੀਵਰਸਰੀ ਹੁੰਦੀ ਨਾ ਵਿਆਹ ਦੀ, ਤੇ ਪਰਸੋਂ 20 ਤਰੀਕ ਨੂੰ ਇਹਦੇ ਵੀ 2 ਸਾਲ ਐਨੀਵਰਸਰੀ ਹੈ। ਤੇ ਕਹਾਣੀ ਹੈ 2013 ਦੀ, 11 ਸਾਲ ਸਿਰਫ ਤੇ ਸਿਰਫ ਪੋਲਿਟਿਕਸ ਵਾਸਤੇ। ਔਰ ਪੋਲਿਟਿਕਸ ਕਰਨਾ ਭਗਵੰਤ ਮਾਨ ਦੀ ਆਦਤ ਬਣ ਗਈ ਹੈ। ਜੋ ਪੰਜਾਬ ਦੇ ਡਰੱਗਸ ਦੇ ਹਾਲਾਤ ਨੇ, ਉਹਦੇ ਤੇ ਆਨਰੇਬਲ ਹਾਈ ਕੋਰਟ, BSF, governor ਸਾਹਿਬ, ਸਭ ਨੇ ਟਿੱਪਣੀ ਕੀਤੀ ਹੈ ਕਿ ਕਿੱਡਾ ਵੱਡਾ ਫੇਲਿਅਰ ਭਗਵੰਤ ਮਾਨ ਦੀ ਸਰਕਾਰ ਸਾਬਤ ਹੋਈ ਹੈ, ਮਗਰ ਪੋਲਿਟਿਕਸ ਕਰਨੀ ਇਹਨਾਂ ਦਾ ਹਿੱਸਾ ਬਣ ਗਿਆ। ਜਿਸ ਡੀਜੀਪੀ ਨੇ ਦਾਸ ਤੇ ਉਦੋਂ ਪਰਚਾ ਕੀਤਾ ਸੀ ਚੱਟੋਪਾਧਿਆ ਨੇ, ਉਹਨੂੰ ਅੱਜ ਮੇਜਰ ਪੈਨਲਟੀ ਦੇ ਕੇ ਆਨਰੇਬਲ ਸੁਪਰੀਮ ਕੋਰਟ ਦੀ ਕਮੇਟੀ ਜਸਟਿਸ ਇੰਦੂ ਮਲਹੋਤਰਾ ਜੀ ਨੇ ਉਹਦੇ ਖਿਲਾਫ ਫਾਈਂਡਿੰਗ ਦਿੱਤੀ। ਅੱਜ ਮੇਜਰ ਪੈਨਲਟੀਆਂ ਉਹਨਾਂ ਨੂੰ ਮਿਲੀਆਂ ਨੇ। ਦੇਖੋ, ਕਿਉਂਕਿ ਮੈਂ ਲਾਅ ਅਬਾਈਡਿੰਗ ਸਿਟੀਜ਼ਨ ਆ, ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਕਿਸੇ ਦਾ ਨੁਕਸਾਨ ਹੋਵੇ। ਔਰ ਅਫਸਰ ਸਾਹਿਬਾਨ ਜਿਹੜੇ ਤਾਂ ਸਹੀ ਕੰਮ ਕਰਦੇ ਆ, ਮੈਂ ਉਹਨਾਂ ਦਾ ਸਤਿਕਾਰ ਕਰਦਾ, ਕਾਨੂੰਨ ਵੀ ਉਹਨਾਂ ਦਾ ਸਤਿਕਾਰ ਕਰਦੀ ਹੈ। ਮਗਰ ਜਿਹੜੀ ਸੁਪਰੀਮ ਕੋਰਟ ਦੀ ਕਮੇਟੀ ਬਣੀ ਸੀ, ਉਸ ਕਮੇਟੀ 'ਚ ਜਿਹੜੇ ਅਫਸਰਾਂ ਦੇ ਖਿਲਾਫ ਕਈ ਸਸਪੈਂਡ ਹੋ ਗਏ, ਕਈ ਚਾਰਜ ਸ਼ੀਟ ਹੋ ਗਏ ਤੇ ਕਈਆਂ ਨੂੰ ਨੋਟਿਸ ਨਿਕਲੇ ਹੋਏ ਆ, ਉਹਨਾਂ ਚੋਂ ਇੱਕ ਜਨਾਬ ਨੇ ਜਿਨ੍ਹਾਂ ਕੋਲ ਮੈਂ ਚੱਲਿਆ। ਤੇ ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਛੀਨਾ ਸਾਹਿਬ ਦਾ ਕੋਈ ਨੁਕਸਾਨ ਹੋ ਜੇ, ਕਿਉਂਕਿ ਉਹਨਾਂ ਤੇ ਪ੍ਰੈਸ਼ਰ ਸਰਕਾਰ ਬਣਾ ਸਕਦੀ ਹੈ, ਥੋੜੇ ਦਿਨਾਂ 'ਚ ਰਿਟਾਇਰਮੈਂਟ ਵੀ ਹੈ। ਮਗਰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਕਿ 31 ਤਰੀਕ ਨੂੰ ਜਨਾਬ ਨੇ, ਛੀਨਾ ਸਾਹਿਬ ਨੇ ਰਿਟਾਇਰ ਹੋ ਜਾਣਾ, ਉਸ ਤੋਂ ਬਾਅਦ ਜਿਹੜੀ ਸਿੱਟ ਬਣੂਗੀ ਨਾ, ਕਿਉਂਕਿ 8ਵੀਂ ਸਿੱਟ ਬਣ ਗਈ ਹੈ, ਉਹਦੇ ਮੁਖੀ ਭਗਵੰਤ ਮਾਨ ਜੀ ਤੁਸੀਂ ਚਾਹੀਦੇ ਆ, ਮੈਂਬਰ ਰਾਜਵੀਰ ਚਾਹੀਦਾ ਤੁਹਾਡਾ ਇੱਕ ਓਐਸਡੀ, ਇੱਕੋ ਦੂਜਾ ਜਿਹਦੇ ਸਿਰ ਤੇ ਬਾਲ ਘੱਟ ਨੇ,
ਪੰਨੂ, ਪੰਨੂ ਜੀ, ਪੰਨੂ।
ਪੰਨੂ, ਪੰਨੂ, ਇੱਕ ਉਹ ਚਾਹੀਦਾ, ਇੱਕ ਸੁਖਵੀਰ ਤੁਹਾਡਾ ਓਐਸਡੀ ਚਾਹੀਦਾ। ਤੇ ਕਿਉਂਕਿ ਹੈ ਹੀ ਸਾਰਾ ਕੰਮ ਸਿਆਸੀ। ਦੇਖੋ, 9 ਤਰੀਕ ਨੂੰ ਮੈਂ ਇੱਕ ਧੀ ਨਾਲ, ਬੇਟੀ ਨਾਲ ਖਲੋ ਗਿਆ ਤੇ ਸੀਐਮ ਸਾਹਿਬ ਨੂੰ ਜਿਹਨੂੰ ਖਲੋਣਾ ਇਹਨਾਂ ਨੂੰ ਚਾਹੀਦਾ। ਇਹਨਾਂ ਨੂੰ ਗੱਲ ਚੰਗੀ ਨਹੀਂ ਲੱਗੀ, ਇਹਨਾਂ ਨੇ ਇੱਕ ਦਿਨ ਛੱਡ ਕੇ 11 ਤਰੀਕ ਨੂੰ ਮੈਨੂੰ ਸੱਦੇ ਕਢਾ ਦਿੱਤੇ। ਕਹਿਣ ਦਾ ਭਾਵ ਕਿ ਇਹ ਸਿੱਟ ਨੂੰ ਚਲਾ ਕੋਈ ਇੰਡੀਪੈਂਡੈਂਟ ਕੰਮ ਨਹੀਂ, ਹੋਮ ਮਿਨਿਸਟਰ ਸਾਹਿਬ ਭਗਵੰਤ ਮਾਨ ਜੀ ਆਪ ਚਲਾ ਰਹੇ ਆ। ਮਗਰ ਕਿਉਂਕਿ ਮੈਂ ਕਾਨੂੰਨ ਦਾ ਸਤਿਕਾਰ ਕਰਦਾ, ਲਾਅ ਅਬਾਈਡਿੰਗ ਸਿਟੀਜ਼ਨ ਆ, ਕੇਜਰੀਵਾਲ ਵਾਂਗੂ ਮੈਂ ਭੱਜਦਾ ਨਹੀਂ। ਆਪਦੇ ਹਿੱਕ ਤੇ ਗੁਰੂ ਤੋਂ ਡਰ ਕੇ, ਗੁਰੂ ਦਾ ਆਸ਼ੀਰਵਾਦ, ਗੁਰੂ ਦੀ ਚਰਨਾਂ ਦੇ ਸੀਸ ਝੁਕਾ ਕੇ ਆਪਦੀ ਜ਼ਿੰਮੇਵਾਰੀ ਨੂੰ ਸਮਝਦਾ, ਇਸ ਲਈ ਮੈਂ ਅੱਜ ਪੇਸ਼ ਹੋਣ ਵਾਸਤੇ ਆਇਆ।
ਸਰ।
ਪੋਲਿਟਿਸਾਈਜੇਸ਼ਨ ਆਫ ਐਸਆਈਟੀ ਨਹੀਂ ਹੋਣੀ ਚਾਹੀਦੀ।
ਆ ਜੀ ਥੱਲੇ ਕਰੋ ਬਾਈ ਜੀ, ਥੱਲੇ ਕਰ ਲੈ ਵੀਰੇ ਆ ਥੋੜਾ ਜਿਹਾ।
ਜੋ ਪੰਜਾਬ ਦੇ ਬੜੇ ਗੰਭੀਰ ਮੁੱਦੇ ਆ, ਉਹਨਾਂ ਮੁੱਦਿਆਂ ਤੋਂ ਧਿਆਨ ਭਟਕਾ ਕੇ ਅੱਜ ਮੈਨੂੰ ਇਸ ਗੱਲ ਵੀ ਬੜੀ ਤਸੱਲੀ ਆ, ਕਹਿੰਦੇ ਨੈਸ਼ਨਲ ਮੀਡੀਆ ਵੀ ਆਇਆ। ਹੁਣ ਮੈਂ ਤਾਂ ਦਾਸ ਤੁਹਾਨੂੰ ਤਾਂ ਸੱਦਾ ਦਿੱਤਾ ਨਹੀਂ, ਤੁਹਾਨੂੰ ਸੱਦਾ ਦੇ ਦਿੱਤਾ ਭਗਵੰਤ ਮਾਨ ਨੇ। ਉਹਨੂੰ ਇਹ ਸਵਾਲ ਜ਼ਰੂਰ ਪੁੱਛਿਓ ਕੇਜਰੀਵਾਲ ਨੂੰ ਵੀ ਭਾਈ ਪੇਸ਼ ਕਰਾ ਦੀ, ਈਡੀ ਸੱਦੀ ਜਾਂਦੀ ਆ, ਉਹਨਾਂ ਭੱਜਿਆ ਕਰੀ।
ਸਰ, ਪੁਲਿਸ ਬਹੁਤ ਅੱਜ ਲਗਾਈ ਪਈ ਹੈ, ਇਵੇਂ ਲੱਗ ਰਿਹਾ ਫਿਰ ਸੂਤਰ ਜਿਹੜੇ ਕਹਿ ਰਹੇ ਆ।
ਤੇ ਤੁਸੀਂ ਇਹ ਅਕਾਲੀ ਦਲ ਦਾ ਮੁੱਖ ਮੰਤਰੀ ਤੁਸੀਂ ਹੋ ਸਕਦੇ ਹੋ ਜੀ।
ਪੂਰਾ patiala ਇੱਕ ਸੀਲ ਕਰਕੇ ਕਰਫਿਊ ਵਾਲਾ ਹਾਲ ਲੱਗਿਆ ਪਿਆ।
ਯਾਰ, ਮਾਈਕ ਗੋਲੂ।
ਮੈਨੂੰ ਲੱਗਦਾ ਅਗਲੀ ਵਾਰੀ 144
ਭਾਜੀ ਮਾਈਕ, ਭਾਜੀ, ਭਾਜੀ।
ਮਾਈਕ ਔਨ ਕਰ ਦੇ।
ਭਾਜੀ, ਮੀਡੀਆ ਤੇ ਆਵਾਜ਼ ਸਹੀ ਨਹੀਂ ਆਣੀ, ਉਹ ਮਾਈਕ ਦੂਜੇ ਉਹ ਵੈਕੈਂਸੀ ਮੈਚ ਨਹੀਂ ਹੋ ਰਹੀ ਭਾਜੀ, ਆਵਾਜ਼ ਨਹੀਂ ਸਹੀ ਆਣੀ।
ਇਸ ਲਈ ਮੈਂ ਕਦੇ ਚਾਹੁੰਦਾ ਕਿ ਅਗਲੀ ਵਾਰੀ ਸਿੱਟ ਨੇ ਜੇ ਭਗਵੰਤ ਮਾਨ ਦੀ ਬਣ ਗਿਆ, ਮੈਂ ਸੀਐਮ ਹਾਊਸ ਹੀ ਚਲੇ ਜਾਇਆ ਕਰੂੰਗਾ। ਜਿਹੜੇ ਦੋ ਦੋ ਸਵਾਲ ਕਰਨੇ ਸਿੱਧੇ ਕਰ ਲਿਆ ਕਰਾਂਗੇ।
ਸਰ, ਚਰਚਾ।
ਚਰਚਾ ਚੱਲ ਰਹੀ ਹੈ ਵੀ ਅਸੀਂ ਗ੍ਰਿਫਤਾਰੀ ਵੀ।
ਹਾਂਜੀ, ਦੇਖੋ, 9 ਤਰੀਕ ਨੂੰ ਆਈ ਸਪੋਕ ਇਨ ਫੇਵਰ, ਇੱਕ ਪੰਜਾਬ ਦੀ ਧੀ ਦੇ ਹੱਕ 'ਚ ਮੈਂ ਬੋਲਿਆ ਔਰ 11 ਤਰੀਕ ਨੂੰ ਮੈਨੂੰ ਸੰਮਨ ਆ ਗਏ। 2 ਸਾਲ ਦੇ ਤਾਂ ਇਹ ਸੁੱਤੇ ਪਏ ਆ। ਮੈਂ ਹੁਣ ਵੀ ਹੱਥ ਜੋੜ ਕੇ ਬੇਨਤੀ ਕਰਦਾ, ਤੁਹਾਡੇ ਕੋਲ ਜੇ ਕੋਈ ਸਬੂਤ ਹੈ ਤੇ ਕੋਰਟ 'ਚ ਪੇਸ਼ ਕਰ ਦਿਓ।
ਸਰ, ਅੱਜ
ਤੁਹਾਡੇ ਖਿਲਾਫ ਤਾਂ ਇੰਨੀ ਸਖਤ ਟਿੱਪਣੀਆਂ ਹਾਈ ਕੋਰਟ ਨੇ ਕੀਤੀਆਂ ਹੋਈਆਂ ਨੇ। ਇਹ ਸਿਰਫ ਤੇ ਸਿਰਫ ਸਿਆਸਤ ਹੈ ਕਿ ਜਿਹੜਾ ਭਗਵੰਤ ਮਾਨ ਨੂੰ ਆੜੇ ਹੱਥੀਂ ਲਊ, ਉਹਨੂੰ ਫਿਰ ਸਟੇਟ ਪੁਲਿਸ ਵਰਤੀ ਜਾਊਗੀ, ਉਹਨੂੰ ਤੰਗ ਪਰੇਸ਼ਾਨ ਕਰ।
ਸਰ, ਗ੍ਰਿਫਤਾਰੀ ਦਾ ਬੜਾ ਚੱਲ ਰਿਹਾ ਵੀ ਅੱਜ ਜਿੰਨੀ ਪੁਲਿਸ ਲਾਈ ਪਈ ਹੈ ਵੀ ਹੋ ਸਕਦਾ।
ਤੇ ਫੇਰ ਕੀ ਹੁੰਦਾ, ਸ਼ੇਰਾਂ ਨੂੰ ਗ੍ਰਿਫਤਾਰ ਕਰਦੇ ਹੁੰਦੇ। ਸ਼ੇਰਾਂ ਦੇ ਪਿੰਜਰੇ ਚ ਸ਼ੇਰ ਹੀ ਬੰਦ ਹੁੰਦੇ ਆ। ਕੁਛ ਨਹੀਂ ਹੁੰਦਾ ਮੇਰਾ ਵੀਰ, ਤੂੰ ਫਿਕਰ ਨਾ ਦੇ।